ਸਤਿ ਸ਼੍ਰੀ ਅਕਾਲ, ਮੈਂ ਗੁਰਸ਼ਰਨ ਸਿੰਘ, ਤੁਸੀਂ ਦੇਖ ਰਹੇ ਹੋ S T P news. S D college Barnala ਵਿਖੇ ਖੇਡਾਂ ਵਤਨ ਪੰਜਾਬ ਦੀਆਂ ਸ਼ੀਜਨ ਤਿੰਨ, ਜਿਨ੍ਹਾਂ ਦਾ ਅੱਜ ਆਖਰੀ ਦਿਨ ਸੀ। ਖੇਡਾਂ ਵਿੱਚ ਪਹਿਲੇ ਤਿੰਨ ਦਿਨ ਲੜਕੀਆਂ ਦੇ ਮੁਕਾਬਲੇ ਹੋਏ ਤੇ ਬਾਕੀ ਦੇ ਤਿੰਨ ਦਿਨ ਲੜਕਿਆਂ ਦੇ ਮੁਕਾਬਲੇ ਹੋਏ, ਜਿਨ੍ਹਾਂ ਵਿੱਚ ਵਰਗ ਚੌਦਾਂ, ਸਤਾਰਾਂ, ਇੱਕੀ ਅਤੇ ਤੀਹ ਦੇ ਖਿਡਾਰੀਆਂ ਨੇ ਭਾਗ ਲਿੱਤਾ। ਜਿਹੜੀਆਂ ਟੀਮਾਂ ਦੀ ਜਿੱਤ ਪ੍ਰਾਪਤ ਹੋਈ, ਚੀਫ ਗੈਸਟ ਡਾਕਟਰ ਮੁਕੰਦ ਲਾਲ ਬਾਂਸਲ ਜੀ ਨੇ ਵਿਸ਼ੇਸ਼ ਸਨਮਾਨ ਕੀਤੇ। ਧੰਨਵਾਦ।
ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਆਪ ਸਰਕਾਰ ਨੇ ਸ਼ੁਰੂ ਕੀਤੀਆਂ ਦੋ ਹਜ਼ਾਰ ਬਾਈ ਦੇ ਵਿੱਚ, ਜਦੋਂ ਮਿਸਟਰ ਭਗਵੰਤ ਮਾਨ ਦੀ ਸਰਕਾਰ ਬਣੀ ਆ, ਤਾਂ ਉਹਨਾਂ ਨੇ ਇਹ ਪ੍ਰੋਜੈਕਟ ਲਿਆ ਔਰ ਵੀਹ ਸੌ ਬਾਈ, ਤੇਈ ਔਰ ਚੌਵੀ ਦੇ ਵਿੱਚ ਹੁਣ ਤੀਸਰਾ ਜਿਹੜਾ ਹੈ ਦੌਰ ਚੱਲ ਰਿਹਾ ਗਾ ਔਰ ਲਗਭਗ ਸਾਰੇ ਸ਼ਹਿਰਾਂ ਦੇ ਵਿੱਚ ਚਾਲੀ ਤੋਂ ਵੱਧ ਗੇਮਾਂ ਜਿਹੜੀਆਂ ਉਹਨਾਂ ਦਾ ਪ੍ਰਦਰਸ਼ਨ ਜਾਂ ਖਿਡਾਰੀ ਹੋ ਰਿਹਾ ਗਾ। ਔਰ ਇਸ ਦੇ ਵਿੱਚ ਪੰਜ ਛੇ ਸਾਲ ਦੇ ਬੱਚੇ ਤੋਂ ਲੈ ਕੇ ਸੱਤਰ ਅੱਸੀ ਸਾਲ ਦੇ ਬੁੱਢੇ ਤੱਕ ਆਪਣੇ ਜੌਹਰ ਦਿਖਾਉਣ ਦਾ ਮੌਕਾ ਮਿਲ ਰਿਹਾ ਗਾ। ਵੱਖਰੀਆਂ ਵੱਖਰੀਆਂ ਖੇਡਾਂ ਦੇ ਵਿੱਚ ਵੱਖਰੇ ਵੱਖਰੇ ਖਿਡਾਰੀ, ਲੜਕੇ, ਲੜਕੀਆਂ, ਔਰਤਾਂ, ਮਰਦ ਸਭ ਹਿੱਸਾ ਲੈ ਰਹੇ ਆ। ਔਰ ਸਰਕਾਰ ਦੁਆਰਾ ਇਹਨਾਂ ਖੇਡਾਂ ਨੂੰ ਹੋਰ ਉਤਸ਼ਾਹਤ ਕਰਨ ਦੇ ਲਈ ਜਿੱਤਣ ਵਾਲੇ ਖਿਡਾਰੀਆਂ ਨੂੰ ਨਗਦ ਪੁਰਸਕਾਰ ਵੀ ਦਿੱਤਾ ਜਾਂਦਾ। ਜਿਹੜੀ ਟੀਮ ਫਸਟ ਆਉਂਦੀ ਆ, ਉਸ ਦੇ ਸਾਰੇ ਖਿਡਾਰੀਆਂ ਨੂੰ ਦਸ ਹਜ਼ਾਰ ਰੁਪਇਆ, ਸੈਕਿੰਡ ਆਉਣ ਵਾਲੇ ਨੂੰ ਸੱਤ ਹਜ਼ਾਰ ਰੁਪਇਆ ਔਰ ਥਰਡ ਆਉਣ ਵਾਲੇ ਨੂੰ ਪੰਜ ਹਜ਼ਾਰ ਰੁਪਇਆ, ਤਾਂ ਕਿ ਬੱਚਿਆਂ ਦੇ ਵਿੱਚ ਜਾਂ ਪੰਜਾਬ ਦੇ ਲੋਕਾਂ ਦੇ ਵਿੱਚ ਇਹਨਾਂ ਗੇਮਾਂ ਦੇ ਪ੍ਰਤੀ ਉਤਸ਼ਾਹ ਬਣੇ ਔਰ ਅੱਗੇ ਵਧੇ। ਇਹ ਸਰਕਾਰ ਦਾ ਬਹੁਤ ਹੀ ਵਧੀਆ ਇੱਕ ਤਰ੍ਹਾਂ ਨਾਲ ਉਪਰਾਲਾ ਗਾ। ਔਰ ਜਿੱਥੇ ਤੱਕ ਨੈੱਟਬਾਲ ਦਾ ਸਵਾਲ ਆ, ਨੈੱਟਬਾਲ ਬਰਨਾਲੇ ਦੀ ਮੁੱਖ ਖੇਡ ਹੈ। ਇਸ ਦਾ ਆਗਾਜ਼ ਅਗਰ ਆਪਾਂ ਕਹੀਏ ਪੰਜਾਬ ਦੇ ਵਿੱਚ ਐਸ ਡੀ ਕਾਲਜ ਬਰਨਾਲਾ ਦੇ ਗਰਾਊਂਡ ਤੋਂ ਹੀ ਹੋਇਆ। ਔਰ ਜਿਸ ਤਰ੍ਹਾਂ ਮੈਂ ਦੱਸਿਆ ਪਹਿਲਾਂ ਕਿ ਤੀਸਰਾ ਸੈਸ਼ਨ ਖੇਡਾਂ ਵਤਨ ਪੰਜਾਬ ਦੀਆਂ ਦਾ ਚੱਲ ਰਿਹਾ ਔਰ ਤਿੰਨੇ ਸੈਸ਼ਨ ਦੇ ਵਿੱਚ ਨੈੱਟਬਾਲ ਦਾ ਜੋ ਹੈ ਟੂਰਨਾਮੈਂਟ, ਉਹ ਬਰਨਾਲੇ ਦੇ ਐਸ ਡੀ ਕਾਲਜ ਦੇ ਗਰਾਊਂਡ ਵਿੱਚ ਹੀ ਹੋਇਆ ਹੈ। ਸਾਨੂੰ ਮਾਣ ਹੈ ਕਿ ਵੀ ਅਸੀਂ ਐਸ ਡੀ ਕਾਲਜ ਵਾਲੇ ਇਹ ਖੇਡਾਂ ਨੂੰ ਇੱਥੇ ਕਰਵਾਉਣੇ ਆ ਔਰ ਪੂਰੇ ਸਫਲਤਾ ਦੇ ਨਾਲ ਤਿੰਨੇ ਸਾਲ ਇਹ ਗੇਮਾਂ ਇੱਥੇ ਹੋਈਆਂ ਨੇ। ਔਰ ਜਿੰਨੇ ਵੀ ਖਿਡਾਰੀ ਜਾਂ ਕੋਚ ਆਉਂਦੇ ਆ, ਸਾਰੇ ਇੱਥੋਂ ਖੁਸ਼ ਹੋ ਕੇ ਜਾਂਦੇ ਆ ਕਿ ਕਿਸੇ ਪ੍ਰਕਾਰ ਦਾ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ, ਨਾ ਖੇਡ ਦੇ ਵਿੱਚ, ਨਾ ਖਾਣ ਪਾਣ ਦੇ ਵਿੱਚ।